ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਦੋਸਤੋ, ਅੱਜ ਕੁਝ ਲਾਈਨਾਂ ਫਿਰ dubai ਤੇ ਲਿਖੀਆਂ ਨੇ, ਜੇ ਚੰਗੀਆਂ ਲੱਗੀਆਂ ਤੇ ਸ਼ੇਅਰ ਕਰਿਓ।
ਜਿਹੜੇ ਚੁੱਲ੍ਹੇ ਦਾ ਪੈਗ ਬਣਾ ਕੇ ਨਾ,
ਇਹ ਗੀਤ ਜਿੰਨੇ ਵੀ dubai 'ਚ ਕੰਮ ਕਰਦੇ ਜਾਂ ਗਲਫ 'ਚ ਕੰਮ ਕਰਦੇ ਉਹਨਾਂ ਵਾਸਤੇ ਆ, ਚਾਹੇ ਉਹ ਡਰਾਈਵਰ ਆ, ਚਾਹੇ ਲੇਬਰ ਆ, ਚਾਹੇ ਆਪਰੇਟਰ ਆ, ਕੋਈ ਵੀ ਆ, ਉਹਨਾਂ ਸਾਰੇ ਲਈ ਗੀਤ ਆ ਜੀ।
ਜਿਹੜੇ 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 ਪਾਉਂਦੇ ਨਾ
ਉਹਨਾਂ ਸਾਰਿਆਂ ਨੂੰ ਡੈਲੀਗੇਟ ਕੀਤਾ, dubai ਦੀ ਸਿਫਤ ਕੀਤੀ ਹੈ ਥੋੜ੍ਹੀ ਜੀ। ਜੇ ਚੰਗਾ ਲੱਗਾ ਸ਼ੇਅਰ ਜ਼ਰੂਰ ਜ਼ਰੂਰ ਕਰਿਓ, ਜੇ ਕੋਈ ਬੋਲ ਮਾੜਾ ਲੱਗੇ ਤਾਂ ਉਹ ਵੀ ਜ਼ਰੂਰ ਕਮੈਂਟ 'ਚ ਦੱਸਿਓ ਜੀ। ਸੁਣ ਕੇ ਜੀ। ਹੋ ਦੇ ਕੇ ਜਨਮ ਮਾਂ ਨੇ ਦੁਨੀਆ ਦਿਖਾਈ, ਬਾਪੂ ਹਰ ਇੱਕ ਸ਼ੌਂਕ ਨੂੰ ਪੁਗਾਇਆ ਏ।
ਅੱਜ ਬਣੀ ਦਾਲ
ਸਿਰ ਉੱਤੇ ਹੱਥ ਸਦਾ ਰੱਖਿਆ ਦਾਤੇ ਨੇ, ਮਿਹਰ ਕੀਤੀ ਸਾਨੂੰ ਯੂਏਈ ਪਹੁੰਚਾਇਆ ਏ। ਇਹਨੇ ਦੇ ਕੇ ਕਾਰੋਬਾਰ ਹੈ ਵਧਾਇਆ ਸਤਿਕਾਰ, ਦੇ ਕੇ ਕਾਰੋਬਾਰ ਹੈ ਵਧਾਇਆ ਸਤਿਕਾਰ, ਇਹਦੇ ਸਿਰ ਤੇ ਨਜ਼ਾਰਾ ਫੁੱਲ ਲਈਦਾ। ਇੱਕ ਰੱਬ ਦੂਜਾ ਮਾਪੇ ਤੀਜਾ ਸਾਥੋਂ ਦੇਣ ਦਿੱਤਾ ਜਾਣਾ ਨਹੀਂਓ ਕਦੇ ਵੀ dubai ਦਾ। ਇੱਕ ਰੱਬ ਦੂਜਾ ਮਾਪੇ ਤੀਜਾ ਸਾਥੋਂ ਦੇਣ ਦਿੱਤਾ ਜਾਣਾ ਨਹੀਂਓ ਕਦੇ ਵੀ dubai ਦਾ।
ਕੰਮ ਕਰਕੇ ਨਾ
ਪਹਿਲਾਂ ਜੱਗ ਵੇਲੜਾਂ 'ਚ ਗਿਣਦਾ ਸੀ ਸਾਨੂੰ, ਕੋਈ ਆਪਣੇ ਵੀ ਕੋਲ ਨਾ ਬਿਠਾਉਂਦਾ ਸੀ। ਜਦੋਂ ਦੇ ਆ ਗਏ ਆਂ ਗਲਫ ਵਿੱਚ ਯਾਰੋ, ਹਰ ਕੋਈ ਹੁਣ ਗਲ ਨਾਲ ਲਾਉਂਦਾ ਈ। ਜਦੋਂ ਦੇ ਆ ਗਏ ਆਂ ਗਲਫ ਵਿੱਚ ਯਾਰੋ, ਹਰ ਕੋਈ ਹੁਣ ਗਲ ਨਾਲ ਲਾਉਂਦਾ ਈ। ਐਨੀ ਹੋ ਗਈ ਆ ਕਦਰ ਜਿਵੇਂ ਬਣ ਗਏ ਸਦਰ, ਹੋ ਗਈ ਆ ਕਦਰ ਜਿਵੇਂ ਬਣ ਗਏ ਸਦਰ, ਸਦਾ ਮੋਤਵਾਰ ਬੰਦਿਆਂ 'ਚ ਬਈਦਾ। ਇੱਕ ਰੱਬ ਦੂਜਾ ਮਾਪੇ ਤੀਜਾ ਸਾਥੋਂ ਦੇਣ ਦਿੱਤਾ ਜਾਣਾ ਨਹੀਂਓ ਕਦੇ ਵੀ dubai ਦਾ। ਇੱਕ ਰੱਬ ਦੂਜਾ ਮਾਪੇ ਤੀਜਾ ਸਾਥੋਂ ਦੇਣ ਦਿੱਤਾ ਜਾਣਾ ਨਹੀਂਓ ਕਦੇ ਵੀ dubai ਦਾ।
ਮਾਂ ਬਾਬੂ ਨੂੰ ਪਤਾ ਬਾਬਾ ਜੀ ਦੋਵਾਂ ਦੇ ਗਿਆ।
ਪਹਿਲਾਂ ਕਰਦੇ ਸੀ ਸਾਈਕਲ ਦੀ ਸਵਾਰੀ, ਉਹਦੀ ਚੈਨ ਸਦਾ ਯਾਰੋ ਲੱਥੀ ਰਹਿੰਦੀ ਸੀ। ਅੱਜ ਕੱਲ ਯਾਰਾਂ ਥੱਲੇ ਬੁਲਟ ਐ ਕਾਲਾ, ਉਹਦੀ ਬੜਕ ਵੀ ਦੂਰੋਂ ਸੁਣ ਪੈਂਦੀ ਜੀ। ਅੱਜ ਕੱਲ ਯਾਰਾਂ ਥੱਲੇ ਬੁਲਟ ਐ ਕਾਲਾ, ਉਹਦੀ ਬੜਕ ਵੀ ਦੂਰੋਂ ਸੁਣ ਪੈਂਦੀ ਜੀ। ਉਹਨੂੰ ਰੱਖਾਂ ਲਿਸ਼ਕਾ ਕੇ ਪੂਰੀ ਟੌਰ ਸ਼ੋਰ ਲਾਗੇ, ਰੱਖਾਂ ਲਿਸ਼ਕਾ ਕੇ ਪੂਰੀ ਟੌਰ ਸ਼ੋਰ ਲਾਗੇ, ਗਲਫ ਵਾਲੇ ਪੱਕੇ ਹਿੱਕ ਤਾਣ ਕਹੀਦਾ। ਹੋ ਇੱਕ ਰੱਬ ਦੂਜਾ ਮਾਪੇ ਤੀਜਾ ਸਾਥੋਂ ਦੇਣ ਦਿੱਤਾ ਜਾਣਾ ਨਹੀਂਓ ਕਦੇ ਵੀ dubai ਦਾ। ਇੱਕ ਰੱਬ ਦੂਜਾ ਮਾਪੇ ਤੀਜਾ ਸਾਥੋਂ ਦੇਣ ਦਿੱਤਾ ਜਾਣਾ ਨਹੀਂਓ ਕਦੇ ਵੀ dubai ਦਾ।
ਕੰਡੇ ਪਾਈ ਕੰਡੇ।
ਆਬਾਦ ਰਹੇ ਛੂਵੇ ਇਹ ਬੁਲੰਦੀਆਂ ਨੂੰ ਸਦਾ, ਇਹੋ ਮੰਗਦਾ ਦੁਆਵਾਂ ਸੁਖਰਾਜ ਜੀ। ਲੱਖਾਂ ਹੀ ਮਾਵਾਂ ਦੇ ਪੁੱਤ ਕਰਕੇ ਕਮਾਈਆਂ ਇੱਥੇ ਪੂਰੇ ਕਰ ਰਹੇ ਨੇ ਖਵਾਬ ਜੀ। ਹੋ ਲੱਖਾਂ ਹੀ ਮਾਵਾਂ ਦੇ ਪੁੱਤ ਕਰਕੇ ਕਮਾਈਆਂ ਇੱਥੇ ਪੂਰੇ ਕਰ ਰਹੇ ਨੇ ਖਵਾਬ ਜੀ। ਇਹ ਮੋੜੇ ਮਿਹਨਤਾਂ ਦਾ ਮੁੱਲ ਇਹਦੇ ਕੋਈ ਨਹੀਂ ਓ ਤੁੱਲ, ਮਿਹਨਤਾਂ ਦਾ ਮੁੱਲ ਇਹਦੇ ਕੋਈ ਨਹੀਂ ਓ ਤੁੱਲ, ਰਹੇ ਵੱਸਦੀ ਏ ਹਰ ਸਾਹ ਨਾ ਕਹੀਦਾ।
ਇੱਕ ਰੱਬ ਦੂਜਾ ਮਾਪੇ ਤੀਜਾ ਸਾਥੋਂ ਦੇਣ ਦਿੱਤਾ ਜਾਣਾ ਨਹੀਂਓ ਕਦੇ ਵੀ dubai ਦਾ। ਓਏ ਇੱਕ ਰੱਬ ਦੂਜਾ ਮਾਪੇ ਤੀਜਾ ਸਾਥੋਂ ਦੇਣ ਦਿੱਤਾ ਜਾਣਾ ਨਹੀਂਓ ਕਦੇ ਵੀ dubai the. So thank you so much ਜੀ। ਜੇ ਚੰਗਾ ਲੱਗਿਆ ਤੇ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਿਓ। ਜੇ ਕੋਈ ਬੋਲ ਗਲਤ ਲੱਗੇ ਜਾਂ ਬੁਰਾ ਲੱਗੇ ਤਾਂ ਉਹ ਵੀ ਜ਼ਰੂਰ ਦੱਸਿਓ ਜੀ ਕਮੈਂਟ 'ਚ। ਸੋ ਜਿਉਂਦੇ ਵਸਦੇ ਰਹੋ, ਰੱਬ ਤੁਹਾਨੂੰ ਚੜ੍ਹਦੀ ਕਲਾ 'ਚ ਰੱਖੇ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।